ਮੇਰਾ ਨਾਮ sir Jagatpal Mahajan. Sir, focal point factory ਹੈ ਮੇਰੀ 124 ਨੰਬਰ, ਇਹ ਕਾਫੀ ਦਿਨਾਂ ਤੋਂ ਬੰਦ ਪਈ ਆ, ਪਰ ਪਿਛਲੇ 4 ਕੁ ਦਿਨਾਂ ਤੋਂ, 5 ਦਿਨਾਂ ਤੋਂ ਮੈਂ ਚੱਕਰ ਨਹੀਂ ਲਗਾਇਆ ਇੱਥੇ, ਤੇ ਅੱਜ ਆ ਕੇ ਵੇਖਿਆ, ਹਾਲਾਤ ਤੁਹਾਡੇ ਕੈਮਰੇ 'ਚ ਨੇ। ਉਹਨਾਂ ਨੇ ਕੋਈ ਤਾਰ ਨਹੀਂ ਛੱਡੀ। ਜਿੰਨੀਆਂ ਮੋਟਰਾਂ ਸੀ ਮਸ਼ੀਨਾਂ ਦੀਆਂ, ਉਹਨਾਂ ਦੀਆਂ ਸਾਰੀਆਂ ਵਾਈਂਡਿੰਗਾਂ ਕੱਢ ਲਈਆਂ ਨੇ, ਖਿਲਾਰਾ ਪਾਇਆ ਦਾ ਪੂਰਾ। ਉਹਨਾਂ ਨੇ ਕਿਸੇ ਸੁੱਚ ਬੋਰਡ ਦੇ ਵਿੱਚ ਸੁੱਚ ਨਹੀਂ ਛੱਡਿਆ। ਜਿਹੜੇ ਸਾਡੇ ਕੰਪਰੈਸ਼ਰ ਸੀ ਏਸੀਆਂ ਦੇ, ਉਹ ਵੀ ਲੈ ਗਏ ਨੇ ਲਾਹ ਕੇ। ਸਾਡੇ ਦਫ਼ਤਰ ਦਾ ਏਸੀ, LCD, ਸਾਰਾ ਕੁਝ ਇੱਥੋਂ ਉਹ ਕੱਢ ਕੇ ਲੈ ਗਏ ਨੇ। ਦਫ਼ਤਰ ਦਾ ਦਰਵਾਜ਼ਾ ਪਿੱਛੋਂ ਤੋੜ ਕੇ, ਪਰਲੇ ਪਾਸੇ ਬਾਰੀ ਹੈ ਇੱਕ, ਉਹ ਬਾਰੀ ਨੂੰ ਤੋੜ ਕੇ ਤੇ ਅੰਦਰ ਵੜ ਕੇ ਸਾਰਾ ਸਮਾਨ ਉਹ ਸਾਡਾ ਲੈ ਗਏ ਨੇ।
ਸਰ, ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕਰ ਦਿੱਤੀ ਹੈ ਸਰ। ਪੁਲਿਸ ਦੇ ਦੋ ਮੁਲਾਜ਼ਮ ਆਏ ਸੀ, ਮੌਕਾ ਵੇਖ ਕੇ ਗਏ ਨੇ। ਬਟ ਮੇਰੀ ਇੱਕੋ ਫਰਿਆਦ ਆ ਪ੍ਰਸ਼ਾਸਨ ਦੇ ਅੱਗੇ ਕਿ ਜੇ ਇਹੋ ਜਿਹਾ ਹਾਲਾਤ ਰਿਹਾ ਇੰਡਸਟਰੀ ਏਰੀਏ ਦਾ ਜਾਂ ਫੋਕਲ ਪੁਆਇੰਟ ਦਾ ਵੀ, ਜਿੱਥੇ 2 ਦਿਨ ਅਸੀਂ ਚੀਜ਼ 4 ਦਿਨ ਬੰਦ ਨਹੀਂ ਕਰ ਸਕਦੇ, ਤੇ ਉਧਰੋਂ ਰਾਤ ਸਾਰਾ ਬਲੈਕ ਆਊਟ ਹੋ ਰਿਹਾ, ਤੇ ਇਹ ਤੇ ਚੋਰਾਂ ਦੀ ਚਾਂਦੀ ਹੋ ਗਈ ਆ ਇੱਕ ਕਿਸਮ ਦੀ।
ਸਰ, ਕਿੰਨਾ ਕੁ ਨੁਕਸਾਨ?
ਇਹ ਲਗਭਗ ਸਰ ਜਨਰੇਟਰ ਦੀ ਡਾਇਨਮੋ ਵੀ ਲਾਹ ਕੇ ਲੈ ਗਏ ਨੇ। ਮੇਰੇ ਮੁਤਾਬਕ 1.5 ਤੋਂ 2 ਲੱਖ ਰੁਪਏ ਦਾ ਨੁਕਸਾਨ ਉਹ ਮੇਰਾ ਕਰ ਗਏ ਨੇ।
ਕੀ ਤੁਸੀਂ ਅੱਜ ਦਾ ਕੀ ਕਰਨਾ?
ਮੈਂ ਤੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਾਂਗਾ, ਜਿੰਨੇ ਇੱਥੇ ਕਬਾੜੀਏ ਨੇ ਸਾਡੇ ਲਾਗੇ ਦੇ, ਇਹਨਾਂ ਦੇ ਉੱਤੇ ਨਕੇਲ ਕੱਸੋ। ਜੇ ਇਹ ਸਮਾਨ ਖਰੀਦਣਾ ਬੰਦ ਕਰਨਗੇ ਚੋਰੀ ਦਾ, ਤੇ ਤਾਂ ਹੀ ਚੋਰੀ ਬੰਦ।